ਅੰਮ੍ਰਿਤਸਰ ਵਿੱਚ ਹੋਲੀ ਰੰਗਾਂ, ਪਰੰਪਰਾਵਾਂ ਅਤੇ ਸਵਾਦਾਂ ਦਾ ਜਸ਼ਨ ਹੈ। ਸਾਰਾ ਸ਼ਹਿਰ ਹੋਲੀ ਦੇ ਰੰਗਾਂ ਵਿੱਚ ਰੰਗਿਆ ਦਿਖਾਈ ਦਿੱਤਾ। ਲੋਕਾਂ ਵੱਲੋਂ ਇੱਕ ਦੂਜੇ ਨੂੰ ਰੰਗ ਲਗਾਇਆ ਗਿਆ ਅਤੇ ਉਹਨਾਂ ਕਿਹਾ ਕਿ ਸਾਨੂੰ ਸਾਰੇ ਤਿਉਹਾਰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ ਅਤੇ ਹੋਲੀ ਵਾਲੇ ਦਿਨ ਇੱਕ ਦੂਜੇ ਨਾਲ ਹੋਏ ਸਾਰੇ ਮਨਮੁਟਾਵ ਵੀ ਭੁੱਲ ਕੇ ਭਾਈਚਾਰਕ ਸਾਂਝ ਨਾਲ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ।
बड़ा रंगीला सावरिया, चुनरी पे डारे अबीरा, अवध में होरी खेले रघुवीरा। अरे चुनरी पे डारे अबीरा, अवध में होरी खेले रघुवीरा।
अरे होरी खेले रघुवीरा, अवध में होरी खेले रघुवीरा।
हाँ, हिल मिल आवे लोग लुगाई, भई महलन में भी अवध में होरी खेले रघुवीरा। अरे होरी खेले रघुवीरा, अवध में होरी खेले रघुवीरा।
ਹੋਲੀ ਦਾ ਤਿਉਹਾਰ ਅੱਜ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤੇ ਸ਼ਹਿਰ ਭਰ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਵਿੱਚ, ਗਲੀਆਂ, ਚੌਂਕਾਂ ਅਤੇ ਘਰਾਂ ਦੇ ਵਿੱਚ ਅੱਜ ਰੰਗਾਂ ਦੇ ਵਿੱਚ ਉਮੜਿਆ, ਸਾਰਾ ਅਸਮਾਨ ਹੀ ਪੂਰਾ ਰੰਗਿਆ ਪਿਆ ਹੈ ਤੇ ਰੰਗਾਂ ਦਾ ਤਿਉਹਾਰ ਅੱਜ ਜਿਹੜਾ ਬਣਾ ਕੇ ਦਿਲ ਦੀ ਜਿਹੜੀ ਖੁਸ਼ੀ ਹੈ ਇੱਕ ਦੂਜੇ ਨਾਲ ਜ਼ਾਹਿਰ ਵੀ ਕੀਤੀ ਜਾ ਰਹੀ ਹੈ ਤੇ ਪੂਰਾ ਜਿਹੜਾ ਹੁੰਮ ਹੁਮਾ ਕੇ ਜਿਹੜਾ ਇਸ ਤਿਉਹਾਰ ਨੂੰ ਮਨਾਇਆ ਜਾ ਰਿਹਾ ਹੈ। ਤੇ ਲੋਕਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਇੱਕੋ ਹੀ ਆਖਣਾ ਕਿ ਆਪਣੇ ਜਿਹੜੇ ਦਿਨ ਤਿਉਹਾਰ ਨੇ ਉਹਨਾਂ ਨੂੰ ਮਨਾਉਣ ਲਈ ਪੂਰਾ ਉਤਸ਼ਾਹ ਹੋਣਾ ਚਾਹੀਦਾ ਔਰ ਪੂਰੇ ਰੀਤੀ ਰਿਵਾਜ਼ਾਂ ਨਾਲ ਉਸ ਨੂੰ ਮਨਾਉਣ ਦੀ ਲੋੜ ਹੈ, ਤਾਂ ਜੋ ਦਿਲ ਦੇ ਜਿਹੜੇ ਚਾਅ ਨੇ ਉਹ ਇਹ ਪੂਰੇ ਹੋ ਸਕਣ। ਅੱਜ ਜਿਹੜੀ ਹੋਲੀ ਦਾ ਤਿਉਹਾਰ ਹੈ, ਬੁਰਾਈ ਦੇ ਉੱਤੇ ਜਿਹੜੀ ਅੱਛਾਈ ਦੀ ਜਿੱਤ ਵੀ ਹੈ ਤੇ ਬਹੁਤ ਹੀ ਵਧੀਆ ਤਿਉਹਾਰ ਹੈ। ਤੇ ਸਾਡੀ Fastway ਟੀਮ ਵੱਲੋਂ ਵੀ ਅੱਜ ਹੋ- ਹੈਪੀ ਹੋਲੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।